ਪੁਰਤਗਾਲ ਸਰਕਾਰ ਨੇ ਗੈਰਕਾਨੂੰਨੀ ਤੌਰ ਤੇ ਦੇਸ਼ ਦੇ ਵਿੱਚ ਰਹਿ ਰਹੇ ਲਗਭਗ 18,000 ਵਿਦੇਸ਼ੀਆਂ ਨੂੰ ਡਿਪੋਰਟ ਕਰਨ ਦੀ ਯੋਜਨਾ ਦਾ ਐਲਾਨ ਕੀਤਾ ਹੈ, ਜਿਸ ਦੇ ਵਿੱਚ 13,000 ਤੋਂ ਜ਼ਿਆਦਾ ਭਾਰਤੀ ਸ਼ਾਮਿਲ ਨੇ। ਇਹ ਕਾਰਵਾਈ ਮਈ 2025 ਦੇ ਵਿੱਚ ਸ਼ੁਰੂ ਹੋਈ, ਜਦੋਂ ਪੁਰਤਗਾਲ ਦੀ Agency for Integration, Migration and Asylum ਨੇ 4574 ਵਿਦੇਸ਼ੀਆਂ ਨੂੰ 20 ਦਿਨਾਂ ਦੇ ਅੰਦਰ-ਅੰਦਰ ਦੇਸ਼ ਛੱਡਣ ਦੇ ਨੋਟਿਸ ਜਾਰੀ ਕੀਤੇ। ਭਾਰਤੀ ਪ੍ਰਵਾਸੀ, ਖਾਸ ਤੌਰ ਤੇ ਪੰਜਾਬ ਦੇ ਨੌਜਵਾਨ, ਇਸ ਕਾਰਵਾਈ ਦਾ ਵੱਡਾ ਹਿੱਸਾ ਨੇ, ਜੋ ਮੁੱਖ ਤੌਰ ਤੇ ਖੇਤੀਬਾੜੀ ਅਤੇ ਹੋਰ ਮਜ਼ਦੂਰੀ ਵਾਲੇ ਸੈਕਟਰਾਂ ਦੇ ਵਿੱਚ ਕੰਮ ਕਰਦੇ ਨੇ ਅਤੇ ਕਾਨੂੰਨੀ ਤੌਰ ਤੇ ਪੁਰਤਗਾਲ ਦੇ ਵਿੱਚ ਰਹਿ ਕੇ ਕੰਮ ਕਰ ਰਹੇ ਨੇ ਅਤੇ ਆਪਣਾ ਟੈਕਸ ਵੀ ਪੇ ਕਰਦੇ ਨੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. ਪੁਰਤਗਾਲ, ਜੋ ਆਪਣੀ ਮੁਕਾਬਲਤਨ ਖੁੱਲ੍ਹੀ immigration ਨੀਤੀਆਂ ਤੇ ਘੱਟ ਰਹਿਣ ਸਹਿਣ ਦੇ ਖਰਚਿਆਂ ਦੇ ਕਾਰਨ ਪ੍ਰਵਾਸੀਆਂ ਦੇ ਲਈ ਪਿਛਲੇ ਲੰਮੇ ਸਮੇਂ ਤੋਂ ਮਨਪਸੰਦ ਦੇਸ਼ ਰਿਹਾ ਹੈ, ਹੁਣ ਪੁਰਤਗਾਲ ਨੇ ਗੈਰਕਾਨੂੰਨੀ ਪ੍ਰਵਾਸ ਦੇ ਵਿਰੁੱਧ ਸਖਤ ਰੁਖ ਅਖਤਿਆਰ ਕੀਤਾ ਹੈ। 2023 ਦੇ ਵਿੱਚ ਵਿਦੇਸ਼ੀ ਨਾਗਰਿਕਾਂ ਦੀ ਗਿਣਤੀ 10 ਲੱਖ ਤੱਕ ਪਹੁੰਚ ਗਈ, ਜੋ ਦੇਸ਼ ਦੀ ਕੁੱਲ ਆਬਾਦੀ ਦਾ 10% ਹਿੱਸਾ ਹੈ। 2024 ਦੇ ਵਿੱਚ ਇਹ ਅੰਕੜਾ 15% ਤੱਕ ਵੱਧ ਗਿਆ, ਜਿਸ ਦੇ ਨਾਲ ਸਰਕਾਰੀ ਸੇਵਾਵਾਂ ਤੇ ਕਾਫੀ ਪ੍ਰੈਸ਼ਰ ਵਧਿਆ। ਸਰਕਾਰ ਨੇ ਜੂਨ 2024 ਦੇ ਵਿੱਚ ਮੈਨੀਫੈਸਟੇਸ਼ਨ ਆਫ ਇੰਟਰਸਟ ਪ੍ਰਕਿਰਿਆ ਨੂੰ ਖਤਮ ਕਰ ਦਿੱਤਾ, ਜਿਸ ਦੇ ਨਾਲ ਗੈਰ ਯੂਰੋਪੀਅਨ ਯੂਨੀਅਨ ਨਾਗਰਿਕ ਟੂਰਿਸਟ ਵੀਜ਼ੇ ਤੇ ਦਾਖਲ ਹੋ ਕੇ ਇੱਕ ਸਾਲ ਸੋਸ਼ਲ ਸਿਕਿਉਰਿਟੀ ਅਦਾਇਗੀਆਂ ਤੋਂ ਬਾਅਦ ਰੈਜ਼ੀਡੈਂਸੀ ਦੇ ਲਈ ਅਪਲਾਈ ਕਰ ਸਕਦੇ ਸਨ। ਮਈ 2025 ਦੇ ਵਿੱਚ ਸ਼ੁਰੂ ਹੋਈ ਇਸ ਕਾਰਵਾਈ ਦੇ ਅਧੀਨ AIMA ਨੇ 33,000 ਤੋਂ ਜ਼ਿਆਦਾ ਰੈਜ਼ੀਡੈਂਸੀਆਂ ਦੀ ਅਰਜ਼ੀਆਂ ਰੱਦ ਕਰ ਦਿੱਤੀਆਂ, ਜਿਨ੍ਹਾਂ ਦੇ ਵਿੱਚੋਂ ਜ਼ਿਆਦਾਤਰ ਭਾਰਤ, ਪਾਕਿਸਤਾਨ, ਬੰਗਲਾਦੇਸ਼ ਤੇ ਨੇਪਾਲ ਦੇ ਨਾਗਰਿਕਾਂ ਦੀਆਂ ਸਨ। ਇਹਨਾਂ ਦੇ ਵਿੱਚੋਂ 13,000 ਭਾਰਤੀਆਂ ਨੂੰ ਨੋਟਿਸ ਜਾਰੀ ਕੀਤੇ ਗਏ ਨੇ ਕਿ ਉਹ 20 ਦਿਨਾਂ ਦੇ ਅੰਦਰ-ਅੰਦਰ ਦੇਸ਼ ਛੱਡ ਦੇਣ ਜਾਂ ਫਿਰ ਆਪਣੀ ਅਪੀਲ ਦਾਇਰ ਕਰਨ। ਜੇਕਰ ਉਹ ਸਵੈਇੱਛਾ ਦੇ ਤੌਰ ਤੇ ਪੁਰਤਗਾਲ ਨਹੀਂ ਛੱਡਦੇ, ਤਾਂ ਉਹਨਾਂ ਨੂੰ ਅਦਾਲਤੀ ਕਾਰਵਾਈ ਅਤੇ ਜ਼ਬਰਦਸਤੀ ਡਿਪੋਰਟੇਸ਼ਨ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਜਿਸ ਦੇ ਵਿੱਚ 10 ਸਾਲ ਤੱਕ ਸ਼ੈਂਗਨ ਵੀਜ਼ਾ ਤੇ ਪਾਬੰਦੀ ਵੀ ਲੱਗ ਸਕਦੀ ਹੈ। ਭਾਰਤੀ, ਖਾਸ ਤੌਰ ਤੇ ਪੰਜਾਬ ਤੋਂ ਗਏ ਨੌਜਵਾਨ, ਪੁਰਤਗਾਲ ਦੇ ਖੇਤੀਬਾੜੀ ਸੈਕਟਰ ਦੇ ਵਿੱਚ ਮਹੱਤਵਪੂਰਨ ਯੋਗਦਾਨ ਪਾਉਂਦੇ ਨੇ। ਉਦਾਹਰਨ ਦੇ ਲਈ, ਪੁਰਤਗਾਲ ਦੇ ਵਿੱਚ ਸੇਬਾਂ ਦੇ ਬਾਗ ਦੇ ਵਿੱਚ ਜ਼ਿਆਦਾਤਰ ਮਜ਼ਦੂਰ ਪੰਜਾਬੀ ਨੌਜਵਾਨ ਹੀ ਕੰਮ ਕਰਦੇ ਨੇ। ਪਰ ਸਰਕਾਰ ਦੀ ਨਵੀਂ ਨੀਤੀ ਨੇ ਇਹਨਾਂ ਮਜ਼ਦੂਰਾਂ ਨੂੰ ਨਿਸ਼ਾਨਾ ਬਣਾਇਆ ਹੈ, ਜਿਨ੍ਹਾਂ ਨੇ 2019 ਤੋਂ ਲੈ ਕੇ 2022 ਦੇ ਦੌਰਾਨ ਕਾਨੂੰਨੀ ਤੌਰ ਤੇ ਪੁਰਤਗਾਲ ਦੇ ਵਿੱਚ ਰਹਿਣ ਦੇ ਲਈ ਮਨਜ਼ੂਰੀ ਹਾਸਲ ਕੀਤੀ ਸੀ, ਬਾਅਦ ਦੇ ਵਿੱਚ ਹੁਣ ਰੱਦ ਕੀਤੇ ਜਾ ਰਹੀਆਂ ਨੇ। ਕਈਆਂ ਨੇ ਸੋਸ਼ਲ ਸਿਕਿਉਰਿਟੀ ਅਤੇ ਟੈਕਸ ਅਦਾਇਗੀਆਂ ਕੀਤੀਆਂ, ਪਰ ਉਹਨਾਂ ਦੀਆਂ ਅਰਜ਼ੀਆਂ ਨੂੰ ਰੱਦ ਕਰ ਦਿੱਤਾ ਗਿਆ। ਇਸ ਦੇ ਨਾਲ ਪਰਿਵਾਰਾਂ ਅਤੇ ਕੰਮਕਾਜੀ ਜੀਵਨ ਤੇ ਗੰਭੀਰ ਅਸਰ ਪਿਆ। ਇਸ ਯੋਜਨਾ ਨੂੰ ਸਿਆਸੀ ਰਣਨੀਤੀ ਵਜੋਂ ਦੇਖਿਆ ਜਾ ਰਿਹਾ ਹੈ, ਕਿਉਂਕਿ ਪ੍ਰਧਾਨ ਮੰਤਰੀ ਲੂਇਸ ਮੌਂਟੇਨੇਗਰੋ ਦੀ ਸੈਂਟਰ ਰਾਈਟ ਡੈਮੋਕ੍ਰੈਟਿਕ ਅਲਾਇੰਸ ਸਰਕਾਰ ਨੂੰ ਫਾਰ ਰਾਈਟ ਪਾਰਟੀ ਸ਼ੇਗਾ ਦੇ ਵਧਦੇ ਪ੍ਰਭਾਵ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸ਼ੇਗਾ ਦੇ ਨੇਤਾ ਆਂਦਰੇ ਵੈਂਚੂਰਾ ਨੇ immigration ਨੂੰ ਅਪਰਾਧ ਦੇ ਨਾਲ ਜੋੜ ਦਿੱਤਾ, ਹਾਲਾਂਕਿ ਪੁਲਿਸ ਅਤੇ ਸਰਕਾਰੀ ਰਿਪੋਰਟਸ ਦੇ ਵਿੱਚ ਅਜਿਹੇ ਕੋਈ ਵੀ ਸਬੂਤ ਨਹੀਂ ਮਿਲੇ। ਵਿਰੋਧੀ ਸੋਸ਼ਲਿਸਟ ਪਾਰਟੀ ਨੇਤਾ ਪੈਡਰੋ ਨੈਨੋ ਸੈਂਟੋਸ ਨੇ ਮੈਂਟੇਨੇਗਰੋ ਦੇ ਚੋਣਾਂ ਤੋਂ ਪਹਿਲਾਂ ਵੋਟਰਾਂ ਨੂੰ ਆਪਣੇ ਵੱਲ ਖਿੱਚਣ ਦੇ ਲਈ immigration ਨੂੰ ਸਿਆਸੀ ਹਥਿਆਰ ਵਜੋਂ ਵਰਤਣ ਦਾ ਇਲਜ਼ਾਮ ਲਗਾਇਆ।
ਪੁਰਤਗਾਲ ਦੇ ਵਿੱਚ ਕਈ ਮਨੁੱਖੀ ਅਧਿਕਾਰ ਸੰਗਠਨਾਂ ਨੇ ਇਸ ਕਾਰਵਾਈ ਦੀ ਸਖਤ ਨਿੰਦਾ ਕੀਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਇਹ ਪ੍ਰਵਾਸੀਆਂ ਨੂੰ ਹੋਰ ਜ਼ਿਆਦਾ ਸੰਵੇਦਨਸ਼ੀਲ ਬਣਾਉਂਦੀ ਹੈ। ਸਾਲ 2023 ਦੇ ਵਿੱਚ ਪ੍ਰਵਾਸੀਆਂ ਨੇ ਸੋਸ਼ਲ ਸਿਕਿਉਰਿਟੀ ਦੇ ਵਿੱਚ 2 ਮਿਲੀਅਨ ਯੂਰੋ ਦਾ ਯੋਗਦਾਨ ਪਾਇਆ, ਜੋ ਦਰਸਾਉਂਦਾ ਹੈ ਕਿ ਇਹ ਪ੍ਰਵਾਸੀ ਦੇਸ਼ ਦੀ ਅਰਥ ਵਿਵਸਥਾ ਦੇ ਲਈ ਕਿੰਨੇ ਜ਼ਰੂਰੀ ਨੇ। ਮਾਹਿਰਾਂ ਦਾ ਸੁਝਾਅ ਹੈ ਕਿ ਭਾਰਤੀ ਜੌਬ ਸੀਕਰਸ ਨੂੰ ਹੁਣ ਪੁਰਤਗਾਲ ਜਾਣ ਤੋਂ ਪਹਿਲਾਂ ਵਰਕ ਵੀਜ਼ਾ ਦੇ ਲਈ ਪੂਰੀ ਤਿਆਰੀ ਕਰਨੀ ਚਾਹੀਦੀ ਹੈ। ਤਕਨੀਕੀ, ਸਿਹਤ ਸੰਭਾਲ ਅਤੇ ਇੰਜੀਨੀਅਰਿੰਗ ਵਰਗੇ ਉੱਚ ਮੰਗ ਵਾਲੇ ਖੇਤਰਾਂ ਤੇ ਧਿਆਨ ਦੇਣਾ ਚਾਹੀਦਾ ਹੈ। ਇਸ ਤੋਂ ਇਲਾਵਾ ਡਿਜੀਟਲ ਨੋਮੈਡ ਵੀਜ਼ਾ ਜਾਂ ਫਿਰ ਵਿੱਦਿਅਕ ਸੰਸਥਾਵਾਂ ਦੇ ਵਿੱਚ ਦਾਖਲਾ ਵੀ ਪ੍ਰਵਾਸ ਦਾ ਇੱਕ ਰਸਤਾ ਹੋ ਸਕਦਾ ਹੈ। ਪੁਰਤਗਾਲ ਦੀ ਇਸ ਡਿਪੋਰਟੇਸ਼ਨ ਯੋਜਨਾ ਨੇ ਭਾਰਤੀ ਪ੍ਰਵਾਸੀਆਂ ਅਤੇ ਹੋਰ ਦੱਖਣੀ ਏਸ਼ੀਆਈ ਭਾਈਚਾਰਿਆਂ ਵਿੱਚ ਚਿੰਤਾ ਦਾ ਮਾਹੌਲ ਪੈਦਾ ਕਰ ਦਿੱਤਾ ਹੈ, ਜਦਕਿ ਸਰਕਾਰ ਇਸ ਨੂੰ ਸਰਹੱਦੀ ਕੰਟਰੋਲ ਅਤੇ ਕਾਨੂੰਨੀ immigration ਨੂੰ ਮਜ਼ਬੂਤ ਕਰਨ ਦਾ ਇੱਕ ਤਰੀਕਾ ਮੰਨਦੀ ਹੈ। ਜਾਂਚ ਅਤੇ ਅਪੀਲ ਪ੍ਰਕਿਰਿਆ ਹਲੇ ਵੀ ਜਾਰੀ ਹੈ, ਪਰ ਇਸ ਦਾ ਅਰਥ ਵਿਵਸਥਾ ਤੇ ਅਤੇ ਪ੍ਰਵਾਸੀਆਂ ਦੇ ਜੀਵਨ ਤੇ ਡੂੰਘਾ ਅਸਰ ਪਵੇਗਾ।